ਹਾਂਜੀ, ਅੱਜ ਆਪਾਂ ਪਹੁੰਚੇ ਹਾਂ ਅਨਾਜ ਮੰਡੀ ਸਰਦੂਲਗੜ੍ਹ ਦੇ ਵਿੱਚ। ਤਾਂ ਤੁਸੀਂ ਦੇਖ ਰਹੇ ਹੋ ਜੋ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਵੱਲੋਂ ਜੋ ਇੰਟਰਨੈਟ ਸੇਵਾ ਬੰਦ ਹੋਣ ਦੇ ਬਾਵਜੂਦ ਵੀ ਜੋ ਸਾਡੇ ਨੌਜਵਾਨ ਕ੍ਰਿਕਟ ਦਾ ਮੈਚ ਖੇਡਣ ਲਈ ਇੱਥੇ ਪਹੁੰਚੇ ਹੋਏ ਨੇ, ਜਿੱਥੇ ਕਿ ਮੈਂ ਆਪਣੇ Song ਦੀ ਸ਼ੂਟਿੰਗ ਵੀ ਕਰਦਾ ਹਾਂ। ਤਾਂ ਉਸ ਜਗ੍ਹਾ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਹਾਂ, ਜੋ ਤੁਸੀਂ ਦੇਖ ਰਹੇ ਹੋ ਵੀ ਕਿੱਡਾ ਵਧੀਆ ਮਾਹੌਲ ਬਣਿਆ ਹੋਇਆ ਹੈ। ਸੋ ਅ, ਜੋ ਸਿਹਤ ਨੂੰ ਕਾਇਮ ਰੱਖਣ ਲਈ, ਵਧੀਆ ਰੱਖਣ ਲਈ ਤੁਸੀਂ ਦੇਖ ਰਹੇ ਹੋ, ਜੋ ਤੁਹਾਨੂੰ ਮੁੰਡਿਆਂ ਵਾਲੇ ਸਕੂਲ ਦੇ ਵਿੱਚ ਵੀ ਦਿਖਾਇਆ ਸੀ ਕਿ ਜੋ ਅ, ਬਾਸਕਟਬਾਲ ਦਾ ਮੈਚ ਅ, ਜੋ ਉਹਨਾਂ ਵੱਲੋਂ ਅ, ਅ, ਸ਼ਾਮ ਦੇ ਟਾਈਮ ਦੋ ਘੰਟੇ ਲਾਇਆ ਜਾਂਦਾ ਹੈ, ਅ, ਜਾਂ ਉੱਥੇ ਕਬੱਡੀ ਦਾ ਮੈਚ ਵੀ ਛੋਟੇ ਛੋਟੇ ਬੱਚਿਆਂ ਵੱਲੋਂ, ਜੋ ਨੌਜਵਾਨਾਂ ਵੱਲੋਂ ਲਾਇਆ ਜਾਂਦਾ ਹੈ। ਐਸੇ ਤਰ੍ਹਾਂ ਅਨਾਜ ਮੰਡੀ ਦੇ ਵਿੱਚ ਆਪਾਂ ਪਹੁੰਚੇ ਹਾਂ ਅੱਜ, ਜੋ ਕ੍ਰਿਕਟ ਦਾ ਮੈਚ ਸਾਡੇ ਸਰਦੂਲਗੜ੍ਹ ਅ, ਹਲਕੇ ਦੇ ਜੋ ਨੌਜਵਾਨ ਨੇ ਜਾਂ ਆਸ-ਪਾਸ ਤੋਂ ਜੋ ਪਿੰਡਾਂ ਚੋਂ ਵੀ ਜੋ ਸਾਡੇ ਨੌਜਵਾਨ ਇੱਥੇ ਖੇਡਣ ਲਈ ਆਉਂਦੇ ਨੇ। ਸੋ ਬਹੁਤ ਵਧੀਆ ਉਪਰਾਲਾ ਹੈ ਜੋ ਨਸ਼ਿਆਂ ਤੋਂ ਉੱਪਰ ਉੱਠ ਕੇ ਅ, ਹਰ ਰੋਜ਼ ਜੋ ਸ਼ਾਮ ਦੇ ਟਾਈਮ ਇਹ ਆਪਣੇ ਵੱਖ-ਵੱਖ ਖੇਡਾਂ ਦੇ ਵਿੱਚ ਆਪਣੀ ਭੂਮਿਕਾ ਨਿਭਾਉਂਦੇ ਨੇ ਅਤੇ ਜੋ ਕਿ ਅ, ਆਪਣੇ ਸਰੀਰ ਨੂੰ ਤੰਦਰੁਸਤ ਰੱਖਦੇ ਨੇ, ਜੋ ਬਹੁਤ ਵਧੀਆ ਇਹਨਾਂ ਦਾ ਉਪਰਾਲਾ ਹੈ। ਸੋ ਇਹਨਾਂ ਛੋਟੇ-ਛੋਟੇ ਗਰਾਊਂਡਾਂ ਤੋਂ ਹੀ ਖੇਡ ਕੇ ਇਹ ਵੱਡੇ ਪੱਧਰ ਤੇ ਅ, ਖੇਡਣ ਜਾਂਦੇ ਨੇ, ਜਿਸ ਦੇ ਨਾਲ ਆਪਣੇ ਜ਼ਿਲ੍ਹੇ ਦਾ ਅ, ਤੇ ਆਪਣੇ ਪੂਰੇ ਅ, ਪੰਜਾਬ ਦਾ ਜਾਂ ਕਿਸੇ ਵੀ ਤੁਸੀਂ ਰਾਜ ਦੇ ਵਿੱਚ ਰਹਿੰਦੇ ਹੋ, ਉਸ ਰਾਜ ਦਾ ਅ, ਜੋ ਆਪਣਾ ਨਾਮ ਰੋਸ਼ਨ ਕਰਦੇ ਨੇ। ਸੋ ਬਹੁਤ ਵਧੀਆ ਉਪਰਾਲਾ ਹੈ। ਤਾਂ ਜੇਕਰ ਆਪਾਂ ਅ, ਸ਼ੁਰੂ ਤੋਂ ਹੀ ਛੋਟਿਆਂ ਹੁੰਦਿਆਂ ਹੀ ਜੇ ਆਪਾਂ ਚੰਗੀ ਸੰਗਤ ਵਾਲੇ ਪਾਸੇ ਆਪਾਂ ਮਨ ਨੂੰ ਲਾਵਾਂਗੇ, ਅ, ਤਾਂ ਹੀ ਅੱਗੇ ਜਾ ਕੇ ਆਪਾਂ ਆਪਣੇ ਸਿਹਤ ਨੂੰ ਕਾਮਯਾਬ ਰੱਖ ਸਕਾਂਗੇ। ਜਾਂ ਆਪਾਂ ਯੋਗਾ ਕਰਦੇ ਹਾਂ ਜਾਂ ਮੈਚ ਅ, ਆਪਾਂ ਮੈਚਾਂ ਦੇ ਰਾਹੀਂ, ਖੇਡਾਂ ਦੇ ਰਾਹੀਂ ਆਪਾਂ ਸਰੀਰ ਨੂੰ ਕਾਇਮ ਰੱਖ ਸਕਦੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ, ਸਰਦੂਲਗੜ੍ਹ ਦੀ ਅਨਾਜ ਮੰਡੀ ਦੇ ਵਿੱਚ ਆਪਾਂ ਤੁਹਾਨੂੰ ਅੱਜ ਲੈ ਕੇ ਆਏ ਹਾਂ। ਸੋ ਜੋ ਸਾਡੇ ਵੀਰ ਜੋ ਜੋ ਤੁਹਾਡੇ ਨਾਲ ਵੀ ਜੋ ਸੋ- ਅ, ਵੀਰ ਜੋ ਪੜ੍ਹੇ ਹੋਣਗੇ ਜਾਂ ਤੁਹਾਡੇ ਨਾਲ ਵੀ ਕੰਮ ਕਰਦੇ ਹੋਣਗੇ, ਉਹ ਸਾਰੇ ਵੀਰ ਇੱਥੇ ਅ, ਜੋ ਇੰਟਰਨੈਟ ਬੰਦ ਹੋਣ ਦੇ ਬਾਵਜੂਦ ਵੀ।